ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਅਤੇ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕੀ ਤੁਸੀਂ ਜਾਣਦੇ ਹੋ ਦੁਨੀਆ ਦੇ ਕਿਹੜੇ ਦੇਸ਼ ਵਿੱਚ ਹਨ ਸਭ ਤੋਂ ਵੱਧ ਡੌਗਸ? ਭਾਰਤ ਦਾ ਨੰਬਰ ਇੱਕ ਦੇਖ ਕੇ ਰਹਿ ਜਾਓਗੇ ਹੈਰਾਨ। ਕੁੱਤੇ ਨੂੰ ਇਨਸਾਨ ਦਾ ਸਭ ਤੋਂ ਵਧੀਆ ਦੋਸਤ ਮੰਨਿਆ ਜਾਂਦਾ ਹੈ, ਚਾਹੇ ਪਿੰਡ ਦੀ ਸੱਥ ਹੋਵੇ ਜਾਂ ਸ਼ਹਿਰ ਦਾ ਅਪਾਰਟਮੈਂਟ, ਕੁੱਤੇ ਹਰ ਜਗ੍ਹਾ ਆਪਣੀ ਮੌਜੂਦਗੀ ਦਰਜ ਕਰਵਾਉਂਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਦੁਨੀਆ ਦੇ ਕਿਹੜੇ ਦੇਸ਼ਾਂ 'ਚ ਸਭ ਤੋਂ ਵੱਧ ਕੁੱਤੇ ਪਾਏ ਜਾਂਦੇ ਹਨ? ਕੁਝ ਦੇਸ਼ਾਂ 'ਚ ਜਿਨ੍ਹਾਂ ਨੂੰ ਪਾਲਤੂ ਜਾਨਵਰ ਵਾਂਗ ਬੇਹੱਦ ਪਿਆਰ ਮਿਲਦਾ ਹੈ, ਜਦਕਿ ਕਈ ਥਾਵਾਂ ਤੇ ਸੜਕਾਂ ਤੇ ਇਹਨਾਂ ਦੀ ਵੱਡੀ ਗਿਣਤੀ ਸਰਕਾਰ ਅਤੇ ਸਮਾਜ ਲਈ ਚੁਣੌਤੀ ਬਣ ਜਾਂਦੀ ਹੈ। ਆਓ ਜਾਣਦੇ ਹਾਂ ਦੁਨੀਆ ਦੇ ਟੌਪ ਦਸ ਦੇਸ਼ਾਂ ਦੀ ਸੂਚੀ, ਜਿੱਥੇ ਕੁੱਤਿਆਂ ਦੀ ਗਿਣਤੀ ਸਭ ਤੋਂ ਵੱਧ ਹੈ। ਰੋਮਾਨੀਆ 'ਚ ਕੁੱਤਿਆਂ ਦੀ ਗਿਣਤੀ ਲਗਭਗ ਇਕਤਾਲੀ ਲੱਖ ਹੈ। ਉੱਨੀ ਸੌ ਅੱਸੀ ਦੇ ਦਹਾਕੇ 'ਚ ਜਦੋਂ ਲੋਕ ਪਿੰਡਾਂ ਤੋਂ ਸ਼ਹਿਰਾਂ ਵੱਲ ਗਏ ਤਾਂ ਕਈ ਕੁੱਤੇ ਪਿੱਛੇ ਛੱਡ ਗਏ ਅਤੇ ਹੌਲੀ-ਹੌਲੀ ਉੱਥੇ ਅਵਾਰਾ ਕੁੱਤਿਆਂ ਦੀ ਗਿਣਤੀ ਵੱਧ ਗਈ। ਇੱਕ ਸਮੇਂ ਇੱਥੇ ਉਹਨਾਂ ਦੀ ਗਿਣਤੀ ਨੂੰ ਕੰਟਰੋਲ ਕਰਨ ਲਈ ਮਾਰਨ ਦਾ ਤਰੀਕਾ ਅਪਣਾਇਆ ਗਿਆ, ਪਰ ਪਸ਼ੂ ਅਧਿਕਾਰ ਸੰਸਥਾ ਦੇ ਵਿਰੋਧ ਤੋਂ ਬਾਅਦ ਇਸ ਨੂੰ ਰੋਕਣਾ ਪਿਆ। ਫਰਾਂਸ ਦਾ 'ਚ ਲਗਭਗ ਚੁਹੱਤਰ ਲੱਖ ਕੁੱਤੇ ਹਨ। ਇੱਥੇ ਹਰ ਪਾਲਤੂ ਕੁੱਤੇ ਨੂੰ ਮਾਈਕਰੋਚਿਪ ਲਗਵਾਉਣਾ ਤੇ ਅਤੇ ਵੈਕਸੀਨੇਸ਼ਨ ਕਰਵਾਉਣਾ ਜ਼ਰੂਰੀ ਹੈ। ਇਸ ਕਾਰਨ ਰੈਬੀਜ਼ ਦੇ ਮਾਮਲੇ ਬਹੁਤ ਘੱਟ ਹਨ। ਹਾਲਾਂਕਿ ਦੁਖਦਾਈ ਹਾਂ ਦੁਖਦਾਈ ਗੱਲ ਹੈ ਕਿ ਹਰ ਸਾਲ ਲੱਖਾਂ ਕੁੱਤਿਆਂ ਨੂੰ ਛੱਡ ਦਿੱਤਾ ਜਾਂਦਾ ਹੈ। ਅਰਜਨਟੀਨਾ 'ਚ ਲਗਭਗ ਬਾਨਵੇਂ ਲੱਖ ਕੁੱਤੇ ਹਨ। ਇੱਥੇ ਲੱਖ ਇੱਥੇ ਲੋਕ ਅਪਾਰਟਮੈਂਟ ਵਿੱਚ ਰਹਿੰਦੇ ਹੋਏ ਵੀ ਪਾਲਤੂ ਜਾਨਵਰ ਰੱਖਣਾ ਪਸੰਦ ਕਰਦੇ ਹਨ। ਸਰਕਾਰ ਸਮੇਂ-ਸਮੇਂ ਤੇ ਟੀਕਾਕਰਨ ਤੇ ਨਸਬੰਦੀ ਮੁਹਿੰਮ ਚਲਾ ਕੇ ਇਹਨਾਂ ਦੀ ਗਿਣਤੀ ਨੂੰ ਕੰਟਰੋਲ ਵਿੱਚ ਰੱਖਣ ਦੀ ਕੋਸ਼ਿਸ਼ ਕਰਦੀ ਹੈ। ਫਿਲੀਪੀਨਸ ਵਿੱਚ ਕੁੱਤਿਆਂ ਦੀ ਗਿਣਤੀ ਇੱਕ ਪੁਆਇੰਟ ਸੋਲਾਂ ਕਰੋੜ ਹੈ। ਇੱਥੇ ਲੰਬੇ ਸਮੇਂ ਤੱਕ ਰੈਬੀਜ਼ ਨਾਲ ਮੌਤਾਂ ਚਿੰਤਾ ਦਾ ਕਾਰਨ ਰਹੀਆਂ। ਹੁਣ ਸਰਕਾਰ ਕੁੱਤਿਆਂ ਨੂੰ ਮਾਰਨ ਦੀ ਬਜਾਏ ਵੈਕਸੀਨੇਸ਼ਨ ਤੇ ਨਸਬੰਦੀ ਦਾ ਸਹਾਰਾ ਲੈ ਰਹੀ ਹੈ। ਜਾਪਾਨ 'ਚ ਲਗਭਗ ਇੱਕ ਪੁਆਇੰਟ ਵੀਹ ਕਰੋੜ ਕੁੱਤੇ ਹਨ। ਇੱਥੇ ਕਈ ਲੋਕ ਬੱਚਿਆਂ ਦੀ ਥਾਂ ਪਾਲਤੂ ਕੁੱਤਿਆਂ ਨੂੰ ਪਰਿਵਾਰ ਦਾ ਹਿੱਸਾ ਮੰਨਦੇ ਹਨ। ਇਸੇ ਕਾਰਨ ਜਾਪਾਨ ਦਾ ਪਾਲਤੂ ਉਦਯੋਗ ਦਸ ਅਰਬ ਡਾਲਰ ਤੋਂ ਵੱਧ ਹੈ। ਰੂਸ 'ਚ ਲਗਭਗ ਇੱਕ ਪੁਆਇੰਟ ਪੰਜਾਹ ਕਰੋੜ ਕੁੱਤੇ ਹਨ। ਇੱਥੇ ਮੈਟਰੋ ਡੌਗਜ਼ ਨਾਂ ਦੇ ਮਸ਼ਹੂਰ ਉਹ ਅਵਾਰਾ ਕੁੱਤੇ ਵੀ ਹਨ, ਜੋ ਟ੍ਰੇਨ ਤੇ ਬੱਸ 'ਚ ਸਫ਼ਰ ਕਰਨਾ ਸਿੱਖ ਗਏ ਹਨ। ਸਰਕਾਰ ਅਤੇ ਆਮ ਲੋਕ ਮਿਲ ਕੇ ਇਹਨਾਂ ਦੀ ਦੇਖਭਾਲ ਕਰਦੇ ਹਨ। ਭਾਰਤ 'ਚ ਲਗਭਗ ਇੱਕ ਪੁਆਇੰਟ ਤਰਵੰਜਾ ਕਰੋੜ ਅਵਾਰਾ ਕੁੱਤੇ ਹਨ। ਇਹ ਗਿਣਤੀ ਦੇਸ਼ ਲਈ ਇੱਕ ਵੱਡੀ ਚੁਣੌਤੀ ਹੈ। ਸਰਕਾਰ ਨੇ ਟੀਚਾ ਰੱਖਿਆ ਕਿ ਇੱਕ ਸਾਲ ਦੇ ਅੰਦਰ ਸੱਤਰ ਪ੍ਰਤੀਸ਼ਤ ਕੁੱਤਿਆਂ ਦਾ ਟੀਕਾਕਰਨ ਤੇ ਨਸਬੰਦੀ ਕੀਤੀ ਜਾਵੇਗੀ, ਤਾਂ ਜੋ ਉਹਨਾਂ ਦੀ ਗਿਣਤੀ ਤੇ ਕੰਟਰੋਲ ਹੋ ਸਕੇ ਅਤੇ ਲੋਕਾਂ ਦੀ ਸੁਰੱਖਿਆ ਵੀ ਯਕੀਨੀ ਬਣਾਈ ਜਾ ਸਕੇ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।